ਹਾਂਜੀ ਗੱਲ ਹੈ, ਗੁਰਦੁਆਰੇ ਗਿਆ ਸੀਗਾ, ਜਵਾਕ ਜੇ ਮੰਨਦੇ ਨਹੀਂਗੇ। ਸਾਰੀ ਗੱਲ ਹੈ, ਜਵਾਕ ਦੇ ਮੰਨਣ ਵਾਲਾ ਉੱਠੇ ਨਹੀਂ ਗਏ। ਓਏ ਭਾਈ, ਜਵਾਕ ਜਵੂਕ ਦੇ ਉੱਠੇ ਨਹੀਂ ਭਾਈ ਹਜੇ?
ਉੱਠਿਆ ਨਹੀਂ ਬਾਪੂ, ਅਜੇ ਸਕੂਲ ਦਾ ਟਾਈਮ ਨਹੀਂ ਹੋਇਆਗਾ।
ਅੱਛਾ, ਸਕੂਲ ਭੱਗ ਗਏ।
ਟਾਈਮ ਨਹੀਂ ਹੋਇਆ ਹਜੇ ਸਕੂਲ ਦਾ।
ਅੱਛਾ।
ਤੇ ਕੋਈ ਸਬਜ਼ੀ ਲਿਆਉਂਦੇ।
ਕੀ ਭਾਈ?
ਕੋਈ ਸਬਜ਼ੀ ਲਿਆਉਂਦੇ, ਖੱਖੜੀਆਂ ਲਿਆ ਦਿੰਦੇ, ਸ਼ੇਕਰ ਚਟਨੀ ਕਰ ਲੈਂਦੇ।
ਜਾ ਲਿਆ ਦੇਣਾ ਭਾਈ ਬੱਕਰੀਆਂ ਸੌਰ ਗਈ।
ਬੱਕਰੀਆਂ ਕੀ ਕਰਾਉਣੀਆਂ, ਖੱਖੜੀਆਂ ਲਿਆ ਦੇ।
ਲਿਆਉਣਾ ਭਾਈ, ਲਿਆਉਣਾ ਪੁੱਤ, ਲਿਆਉਣਾ।
ਹਾਂ, ਜਾ ਲਿਆ ਦੇ। ਪਤਾ ਨਹੀਂ ਕੀ ਲੈ ਕੇ ਆਊਗਾ ਬਾਪੂ। ਲੈ ਬੋਕਾ ਮਾਰ ਲਾ, ਜਵਾਕਾਂ ਦਾ ਟਾਈਮ ਹੋ ਜੂਗਾ। ਲੈ ਪਹਿਲਾਂ ਭਾਂਡੇ ਹੀ ਧੋ ਲੈਣੀ ਆ, ਬੋਕਾ ਤਾਂ ਫੇਰ ਹੀ ਮਾਰ। ਰੋਟੀ ਰੋਟੀ ਦਾ ਕਰਦੇ ਨੇ।
ਹਾਂਜੀ ਗੱਲ ਹੈ, ਕਰੀਸ ਕਰੀਸ ਮਾਰ ਪੁੱਤ ਜੀ ਨੇ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ ਮੇਰੇ ਕੇ। ਖਾਲਾ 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 ਖਾਲਾ।
ਭਾਂਡੇ ਧੋ ਲਾ, ਭਾਂਡੇ ਪਏ ਸੀ ਧੋਣ ਵਾਲੇ, ਫਿਰ ਜਵਾਕਾਂ ਦਾ ਟਾਈਮ ਹੋ ਜੂਗਾ। ਲੈ ਭਾਂਡੇ ਧੋ ਦੇ। ਹੋਰ ਕੀ, ਪਰੌਂਠਾ ਨਹੀਂ ਪਿਆ, ਰੋਟੀ ਲਾਉਣ ਵਾਲੀ ਆ।
ਓਏ ਭਾਈ, ਓਏ ਜਵਾਕੋ,
ਆ ਬਾਪੂ ਨੇ ਬੋਲ ਮਾਰਿਆ ਸੀ। ਆ ਗਿਆ ਬਾਪੂ।
ਓਏ ਭਾਈ ਲਿਆਇਆ ਲੋ।
ਹਾਏ ਆ ਕੀ?
ਓਏ ਭਾਈ ਲਿਆਇਆ।
ਬੂ ਮੈਂ ਮਰ ਜਾ, ਬੱਕਰੀਆਂ ਨਹੀਂ ਆਖਿਆ ਸੀ, ਖੱਖੜੀਆਂ ਆਖਿਆ ਸੀ ਸਾਨੂੰ।
ਓਏ ਭਾਈ, ਥੋੜੀਆਂ ਐ ਤਾਂ ਖੋਲਣ ਨਹੀਂ ਦਿੰਦੇ ਸੀ, ਜਵਾਕ ਮਗਰ ਪੈ ਗਏ ਮੇਰੇ ਸੌਰ ਕਹਿੰਦੀਆਂ ਕੀ ਕਰਨੀਆਂ, ਮੈਸਾਂ ਮਾਰ ਦੇਣੀਆਂ, ਇਹੀ ਮਸਾਂ ਲਿਆਇਆ ਮੈਂ ਤਾਂ।
ਖੱਖੜੀਆਂ ਆਖਿਆ ਸੀ ਸਾਨੂੰ, ਖੱਖੜੀਆਂ।
ਹੁਣ ਭਾਈ
ਇਹ ਛੱਡ ਕੇ ਆਓ ਜਿੰਨਾਂ ਦੀ ਹੈਗੀ ਆ, ਅਗਲੇ ਲੜਨਗੇ।
ਜਾਨਾ ਭਾਈ।
ਕਿੱਥੋਂ ਗਾਹ ਪਾਇਆ ਲਿਆ ਕੇ ਇਹਨੂੰ।
ਲੈ ਸੌਰੀ ਕਹਿੰਦੀ ਬੱਕਰੀਆਂ ਲਿਆਉਣੀਆਂ, ਖੱਖੜੀਆਂ ਲਿਆਉਣੀਆਂ, ਲੈ ਉਹਨਾਂ ਦੀ ਬੱਕਰੀਆਂ ਲਿਆ।
ਲੈ ਕੇ ਜਾਓ ਜਲਦੀ। ਕਿੱਥੋਂ ਗਾਹ ਪਾਇਆ ਲਿਆ ਕੇ ਇਹਨੂੰ, ਕੱਢ ਇਹਨੂੰ ਬਾਹਰ ਪਰੇ। ਕਿੰਨੇ ਬੋਲ ਟੱਬਰ ਨੇ ਲਹੂ ਪੀਤਾ ਨਹੀਂ ਇਹਨਾਂ ਦੇ ਨੇ। ਕਿੱਥੋਂ ਲਹੂ ਪੀਂਦੇ ਆ ਨੀ ਇਹ।
ਸਿਮਰ, ਕੀ ਹੋ ਗਿਆ ਭਾਈ, ਬੋਲੀ ਜਾਂਦੇ ਸੀ?
ਹੋਣਾ ਕੀ ਸੀ ਤਾਈ, ਆਖਾਂ ਤਾਂ ਖੱਖੜੀਆਂ ਸੀ, ਚੱਕ ਲੈ ਬੱਕਰੀਆਂ ਬਾਪੂ।
ਇਹਨੂੰ ਸੁਣਦਾ ਨਹੀਂ ਕਰਦਾ ਨੀ, ਮੈਂ ਤਾਂ ਬਾਹਰ ਚ ਬੋਕਰ ਮਾਰੀ ਜਾਂਦੀ ਸੀ। ਜਦੋਂ ਰੌਲਾ ਜਿਹਾ ਪੈਣ ਲੱਗਿਆ, ਮੈਂ ਕਿਹਾ ਪਤਾ ਨਹੀਂ ਕਾਹਦਾ ਰੌਲਾ ਜਿਹਾ ਪਈ ਜਾਂਦਾ, ਮੈਂ ਸੁਣ ਕੇ ਆਵਾਂ, ਦੇਖ ਕੇ ਆਵਾਂ।
ਰੌਲਾ ਕਾਹਦਾ ਪਾਣਾ ਸੀ? ਮੈਂ ਕਿਹਾ ਚੱਲ ਕੋਈ ਸਬਜ਼ੀ ਲਿਆ ਦੇ, ਮੈਂ ਕਿਹਾ ਸ਼ੱਕਰ ਖੱਖੜੀਆਂ ਲਿਆ ਦੇ, ਚਟਨੀ ਰਗੜ ਲਾਂਗੇ।
ਇਹਨੂੰ ਸੁਣਦਾ ਨਹੀਂ ਕਰਦਾ ਨੀ, ਇਹਦੇ ਨਾਲ ਤਾਂ ਮੱਥਾ ਮਾਰਨਾ, ਇਹਦੇ ਮਸ਼ੀਨ ਮਸੂਨ ਲਵਾ ਦਿਓ।
ਮਸ਼ੀਨ ਆਖਿਆ ਸੀ, ਆਖ ਮੈਂ ਕਿਹਾ ਮਸ਼ੀਨ ਲਵਾ ਲਾ ਬਾਪੂ, ਕਹਿੰਦਾ ਕਿ ਮੈਂ ਤਾਂ ਬੁੜਾ ਹੋਇਆ ਪਿਆ, ਹੁਣ ਮਸ਼ੀਨ ਕੀ ਕਰਾਉਣੀ ਆ।
ਖੇਤ ਖੂਤ ਨਹੀਂ ਉਜੜਿਆ ਇਹ।
ਖੇਤ ਉਜੜਿਆ ਨਹੀਂ ਗਿਆ ਨਹੀਂਗਾ, ਆਖੇ ਬੰਦੇ ਦਾ ਕੰਮ ਸੀਗਾ, ਇਹ ਕੰਮ ਕਰਨ ਵਾਲਾ ਪਿਆ ਸੀਗਾ, ਇੱਕ ਦੋ ਕੰਮ ਸੀਗਾ।
ਕੀ ਹੋ ਗਿਆ ਭਾਈ?
ਖੇਤ ਖੂਤ ਲੜਦਿਆ ਕਰੋ, ਤੁਹਾਡਾ ਲਹੂ ਪੀ ਜਾਂਦਾ ਸਾਰਾ ਦਿਨ ਇਹ।
ਕੀ ਭਾਈ ਖੇਤ ਕਹਿੰਦੀ ਆ?
ਖੇਤ ਆਖਿਆ ਤਾਈ ਨੇ ਵੀ ਖੇਤ ਨਹੀਂ ਉਜੜਿਆ।
ਖੇਤ ਭਾਈ ਤੁਸੀਂ ਲਿਆਓ ਕਿਵੇਂ ਵਿਆਹ ਬੂ ਆਪਣੇ ਗਏ?
ਤੈਨੂੰ ਖੇਸ ਕਹਿੰਦੇ ਆ, ਖੇਤ ਉੱਜੜ ਜਾਂਦਾ।
ਓਏ ਖੇਤ ਭਾਈ ਤੂੰ ਦਬਾ ਲਿਆਈ, ਬੰਬਲਾਂ ਲੈ ਲਿਆਈ, ਭਲਾ ਦੂਜੇ ਲਿਆਈ, ਮੈਂ ਤਾਂ ਜਾਨਾ ਭਾਈ, ਤੁਸੀਂ ਦਬਾ ਲਿਆਇਓ।
ਜਾ ਵਗ ਜਾਓ, ਬਹੁਤ ਲਹੂ ਪੀ ਲਿਆ ਤੁਸੀਂ, ਵਗ ਜਾਓ ਜਾਓ। ਲੈ ਹੁਣ ਉਧਰ ਵੜੂਗਾ ਦੇਖੀ ਲੈ, ਐ ਨਹੀਂ ਪਤਾ ਉੱਥੇ ਨਾ ਮੂਲੀਆਂ ਉਹ ਕੀ ਕਹਿੰਦੇ ਲਸਣ ਲੁਸਣ ਲਾਈ ਹੋਈ ਆ, ਉਹਨਾਂ ਪੱਟ ਦੇ।
ਆਈ ਐ ਇਹਦਾ ਤਾਂ, ਇਹ ਤਾਂ ਬਾਹਲਾ ਲਹੂ ਪੀਂਦਾ।
ਚੱਲ ਤੂੰ ਬਹਿ ਤਾਈ, ਮੈਂ ਦੇਖ ਕੇ ਆਉਣੀ ਆ ਮਾੜਾ ਜਿਹਾ ਕੀ ਕਰੀ ਜਾਂਦਾ, ਦੇਖਦੀ ਆ ਮੈਂ।
ਦੇਖ ਕੋਈ ਹੋਰ ਨਾ ਵਾਧਾ ਵਧਾ ਦੇ।
ਬਾਪੂ ਹੁਣ ਇੱਥੇ ਕੀ ਕਰਦਾ?
ਓਏ ਭਾਈ ਕੱਖ ਦੇ ਪੜਦਾਗਾ।
ਇਹ ਤਾਂ ਮੂਲੀਆਂ ਗਾਜਰਾਂ ਲਾ ਦੇ ਕੋਈ ਸਬਜ਼ੀ।
ਹਾਂ ਭਾਈ ਸੌਰ ਕੇ ਰੂੜੀਆਂ ਕਿਵੇਂ ਲੋਟ ਆਉਣੀਆਂ ਤੇ? ਹਾਏ ਉਹੀ ਜਵਾਕਾਂ ਵਾਲੀ ਗੱਲ ਆ ਭਾਈ। ਹਾਂ ਕਹਿੰਦੀ ਸੌਰੀ ਰੂੜੀਆਂ ਲਾ ਦੇ, ਰੂੜੀਆਂ ਵਾਲਾ ਥਾਂ ਇਹ ਹੈ, ਐਡਾ ਵਧੀਆ ਥਾਂ ਹੈ ਭਾਈ, ਰੂੜੀਆਂ ਰਾੜੀਆਂ ਨੇ ਇੱਥੇ ਲਾਉਣੀਆਂ।
ਮੂਲੀਆਂ ਗਾਜਰਾਂ ਆਖਿਆ ਮੈਂ ਤਾਂ।
ਆਹੋ
ਲੈ ਦੱਸ, ਹੋ ਜਾਂਦਾ ਬੜ ਬੜ ਕਰਦਾ। ਲੈ ਸੁਣ ਲੈ, ਹੋ ਗਿਆ ਬੁੜ ਬੁੜ ਕਰਦਾ। ਕੀ ਇਹਨਾਂ ਦੇ ਬੋਲ ਟੱਬਰ ਨਾਲ ਮੱਥਾ ਮਾਰੇ ਕੋਈ। ਲੈ ਲੰਘ ਗਿਆ ਹੁਣ।
ਕੀ ਕਹਿੰਦਾ ਸੀ ਹੁਣ? ਕੀ ਉੱਥੇ ਕੀ ਕਰਦਾ ਸੀ ਬੈਠਾ?
ਮੈਂ ਕਹਿੰਦੀ ਵੀ ਉਹ ਕਹਿੰਦਾ ਕੱਖ ਜੇ ਵੱਢ ਦਾਂਗਾ। ਮੈਂ ਕਿਹਾ ਕੋਈ ਉੱਥੇ ਵੀ ਮੂਲੀਆਂ ਗਾਜਰਾਂ ਲਾ ਦੇ, ਕੋਈ ਸਬਜ਼ੀ ਹੋ ਜੂਗੀ, ਇੰਨੀ ਮਹਿੰਗੀ ਹੋਈ ਪਈ ਆ।
ਇਹਨੂੰ ਵੀ ਸੁਣਦਾ ਨਹੀਂ ਕਰਦਾ ਨੇ, ਇਹਦੇ ਮਸ਼ੀਨ ਮਸੂਨ ਲਵਾ ਦੇ, ਤੁਹਾਡਾ ਸਾਰਾ ਦਿਨ ਲਹੂ ਪੀ ਜਾਂਦਾ।
ਪਹਿਲਾਂ ਤਾਂ ਨੀ ਸੁਣਦਾ ਕਿ ਹੁਣੀ ਲੁੱਚ ਬਣੇ ਕਰਦਾ।
ਕੁਛ ਤਾਂ ਇਹ ਲੁੱਚਪਣੀ ਕਰਦਾ, ਕੁਛ ਸੁਣਦਾ ਹੀ ਘੱਟ ਸੀ, ਪਹਿਲੇ ਦਿਨੋਂ ਹੀ ਘੱਟ ਸੁਣਦਾ ਸੀ।
ਲੈ ਦੱਸ, ਬੁੜੇ ਅਜੇ ਵੀ ਬਥੇਰੇ ਲੁੱਚ ਬਣੇ ਹੁੰਦੇ ਨੇ।
ਹੋਰ ਆਈ ਇਹ ਬਾਹਲਾ ਲਹੂ ਪੀਂਦਾ ਵੀਰੇ ਇਹ ਤਾਂ ਹੈ।
ਹੋਰ ਕੀ ਹੈਗਾ,
ਆਈ ਤੇਰੀ ਸੱਸ ਦਾ ਲਹੂ ਪੀ ਜਾਂਦਾ ਸਾਰਾ ਦਿਨ।
ਸੁਣਦਾ ਤਾਂ ਹੈਗਾ ਹੁਣ।
ਕੀ ਹੋ ਗਿਆ ਭਾਈ?
ਕੁਛ ਨਹੀਂ ਹੋਇਆ ਬਾਪੂ, ਤਾਂ ਮਸ਼ੀਨ ਕਹਿੰਦੀ ਹੈਗੀ ਭਾਈ।
ਮਸ਼ੀਨ ਕੱਪੜਿਆਂ ਵਾਲੀ ਲਿਆਉਣੀ ਆ?
ਕੰਨਾਂ ਵਾਲੀ ਆਖਿਆ, ਕੰਨਾਂ ਵਾਲੀ।
ਓਏ ਭਾਈ ਤੂੰ ਸਾਡੀ ਬਹੂ ਕੋਲੇ ਨਾ ਆਇਆ ਕਰ।
ਮਸ਼ੀਨ ਲਵਾ ਲੈ, ਕਿਉਂ ਜਵਾਕਾਂ ਦਾ ਲਹੂ ਪੀ ਜਾਂਦਾ? ਬਹੂ ਕੋਲੇ ਆ ਕੇ ਮੈਂ ਮਾੜੀ ਗੱਲ ਨਹੀਂ ਕਹਿੰਦੀ ਕੋਈ,
ਤੂੰ ਭਾਈ ਉਂਗਲਾਂ ਲਾਉਣੀਆਂ ਬਹੂ ਦੇ ਸਾਡੀ ਦੇ।
ਮੈਂ ਕੋਈ ਉਂਗਲਾਂ ਨਹੀਂ ਲਾਉਂਦੀ, ਮੈਂ ਤਾਂ ਸਿੱਧੀ ਗੱਲ ਕਹਿਨੀ ਆ।
ਕੀ ਆਖਿਆ ਵਾ?
ਨਾ ਭਾਈ ਟਾਈਮ ਨਾਲ ਰੋਟੀਆਂ ਪਕਾਉਂਦੀ ਐ, ਹੈਂ ਸਾਰਾ ਦਿਨ ਤੂੰ ਆ ਜਾਂਦੀ ਐ ਸਹੁਰਗੇ ਨੂੰ ਭਾਈ ਰੱਖਦੀ ਐ, ਤੂੰ ਗੱਲ ਆ ਇਹ?
ਮੈਂ ਕੋਈ ਉਹ ਨਹੀਂ ਕਰਦੀ, ਮੈਂ ਬੇਇੱਜ਼ਤੀ ਕਰਾਉਣ ਨਹੀਂ ਆਈ ਹੈਗੀ, ਮੈਂ ਤਾਂ ਸਿੱਧੀ ਗੱਲ ਕਹਿਨੀ ਆ।
ਲੈ
ਮੇਰੇ ਨਾਲ ਲੜਨ ਦੀ ਕੋਈ ਲੋੜ ਨਹੀਂ, ਮੈਂ ਨਾ ਆਉਂਗੀ ਤੁਹਾਡੇ ਘਰੇ ਮੁੜ ਕੇ, ਮੈਂ ਤਾਂ ਜਾਨੀ ਆ।
ਉਹ ਤਾਈ ਵੀ,
ਨਾ ਹੀ ਭਾਈ
ਉਹ ਤਾਈ ਵੀ ਦਵਾਲਤੀ।
ਹਾਂ ਮੈਂ ਤਾਂ ਜਾਨੀ ਆ।
ਜਾਨੀ ਐ।
ਉਹੀ ਬੋਲੀ ਜਾਂਦਾ ਗਾ, ਸਾਡੀ ਬਹੂ ਨੂੰ ਸਿਖਾਇਆ ਤਾਂ ਮੈਂ ਬਹੂ ਨਿਆਣੀ ਹੈ ਕਿ ਸਿੱਖਣ ਨੂੰ?
ਕਿਹੜੀ
ਹੱਦ ਹੋ ਗਈ ਇਹਦੇ ਵਾਲੀ, ਬੋਲੇ ਨੂੰ ਸੁਣਦਾ ਨਾ।
ਲੈ ਬਾਪਾ, ਤਾਈ ਆਉਂਦੀ ਸੀ ਉਹ ਵੀ ਦਵਾਲਤੀ ਤੁਸੀਂ। ਕੋਈ ਆਂਢ ਗੁਆਂਢ ਨੂੰ ਤੁਸੀਂ ਵੜਨ ਦਿੰਦੇ?
ਓਏ ਭਾਈ ਤੁਹਾਨੂੰ ਪਤਾ ਨਹੀਂ ਜਵਾਕੋ, ਅੱਜ ਕੱਲ ਉਂਗਲਾਂ ਲਾਉਂਦੀਆਂ ਬੁੜੀਆਂ, ਸਾਨੂੰ ਭਾਈ ਰੱਖਦੀਆਂ।
ਲੈ ਆਪਦੇ ਵੀ ਨੀ ਤੁਸੀਂ ਵੜਨ ਦਿੰਦੇ, ਬਗਾਨਿਆਂ ਦਾ ਵੜਨ ਹੀ ਕੀ ਦੇਣਾ, ਆਪਦੇ ਨਹੀਂ ਵੜਦੇ ਤੁਸੀਂ।
ਓਏ ਆਪ ਦਾ ਨਹੀਂ ਹੁੰਦਾ ਭਾਈ, ਅੱਜ ਕੱਲ ਉਂਗਲਾਂ ਲਾਉਂਦੇ ਆ ਸਿਰਾ, ਤੁਹਾਨੂੰ ਪਤਾ ਨਹੀਂ ਜਵਾਕੋ, ਮੈਨੂੰ ਪਤਾ ਮੈਂ ਹੰਢਿਆ ਹੋਇਆ ਇਹਨਾਂ ਨਾਲ।
ਲੈ ਬਾਪੂ ਤਾਂ ਐਂ ਕਰਨ ਲੱਗ ਜਾਂਦਾਗਾ।
ਹੋਰ ਉਹੀ ਗੱਲ ਤੁਹਾਡੀ ਜਵਾਕਾਂ ਵਾਲੀ।
ਉਹ ਤਾਂ ਮਸ਼ੀਨ ਕਹਿਣ ਆਈ ਸੀ ਵੀ ਕੰਨਾਂ ਵਾਲੀ ਮਸ਼ੀਨ ਲਵਾ ਲਾ।
ਉਹ ਮਸ਼ੀਨ ਭਾਈ ਉਹਨਾਂ ਦੇ ਚੱਕਣੇ ਕੱਪੜੇ ਸਿਉਣੇ ਆ ਸਹੁਰ ਗਏ, ਉਹ ਘਰੇ ਦੱਸਣ ਆਈ ਸੀ ਮੈਂ ਮਸ਼ੀਨਾਂ ਸਾਡੇ।
ਉਹ ਤਾਂ ਤੇਰੇ ਵਾਰੀ ਕਹਿੰਦੀ ਸੀ ਬਾਪੂ ਮੇਰਾ ਕੰਨਾਂ ਤੇ ਮਸ਼ੀਨ ਲਾ, ਤੁਹਾਡਾ ਘੱਟ ਲਹੂ ਪੀਆ ਕਰੂਗਾ।
ਨਾ ਨਾ ਭਾਈ, ਮੈਂ ਨਹੀਂ ਰਵਾਉਂਦਾ ਰੂੰਦਾ। ਆਹੋ।
ਨਾ ਲਵਾਓ, ਤੁਹਾਡੇ ਨਾਲ ਮੱਥਾ ਕੌਣ ਮਾਰੇ। ਜਾਨੀ ਆ ਮੈਂ ਤਾਂ ਆਪਦਾ ਕੰਮ ਕਰਾਂ ਤਾਂ ਮੈਂ ਕਿਹਾ ਜਾ ਨਾ ਜਾ।
ਚੰਗਾ, ਮੈਂ ਤਾਂ ਜਾਨਾ ਭਾਈ।
ਹੁਣ ਤਾਂ ਜਾਓ ਨਾ ਜਾਓ, ਉਹ ਤਾਈ ਆਉਂਦੀ ਸੀ ਉਹ ਵੀ ਦਵਲਤੀ।
ਕੀ ਭਾਈ, ਰੋਟੀ ਭੇਜ ਦਿਓ ਭਾਈ, ਮੈਂ ਖੇਤ ਜਾਨਾ।
ਜਾ ਬਣਾ ਦਾਂਗੇ ਬਾਪੂ, ਵਗ ਜਾ, ਭੇਜ ਦਿਆਂਗੇ ਕੋਈ ਨਾ, ਵਗ ਜਾ। ਕਿਵੇਂ ਹੱਸੇ ਉੱਠਦੇ।
ਐਸੇ ਕਾਹਦੀ ਗੱਲ ਆ, ਜਵਾਕ ਨੇ ਲੋਟ ਨਹੀਂ ਜਾਂਦੇ।